Khan Sahib ਦਾ ਨਾਮ ਤਾਂ ਹੈਗਾ ਇਮਰਾਨ, ਕਿਉਂਕਿ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਉਹ ਪਿਆਰ ਇੰਨਾ ਕਰਦੇ ਆ ਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਅਦਬ ਦੇ ਤੌਰ ਤੇ ਲੋਕੀ ਉਹਨਾਂ ਦਾ ਪੂਰਾ ਨਾਂ ਲੈਣ ਦੀ ਬਜਾਏ ਖਾਨ ਸਾਹਿਬ ਕਹਿੰਦੇ, ਤੇ ਇਹ ਇਸ਼ਕ ਇੰਨਾ ਕਰਦੇ, ਇਹਨਾਂ ਨੇ ਆਪਣਾ ਨਾਂ, ਲੋਕੀ ਇਹਨਾਂ ਨੂੰ ਖਾਨ ਸਾਹਿਬ ਕਹਿਣ ਲੱਗ ਪਏ ਤਾਂ ਆਪ ਵੀ ਰੱਖਿਆ। ਤੇ ਇਹ ਬਹੁਤ ਸਭ ਤੋਂ ਵੱਡਾ ਦੁੱਖ ਹੁੰਦਾ ਹੈ, ਮਾਂ ਦਾ ਸਾਇਆ ਸਿਰ ਤੇ, ਜਿਹੜਾ ਆਸ਼ੀਰਵਾਦ ਆ ਉਹ ਮਾਲਕ ਚੁੱਕ ਲਵੇ ਤਾਂ ਬਹੁਤ ਦੁਖੀ ਦਾ ਸਮਾਂ, ਬਹੁਤ ਦੁੱਖ ਦਾ ਮੁਕਾਮ ਹੈ, ਬੜਾ ਵੱਡਾ ਸਦਮੇ ਚੋਂ ਗੁਜ਼ਰ ਰਿਹਾ ਸਾਰਾ ਪਰਿਵਾਰ। ਉੱਥੇ ਹੀ ਉਹਨਾਂ ਦੇ ਹਮਅਸਰ, ਸਮਕਾਲੀ, ਅਸੀਂ ਵੱਡੇ ਛੋਟੇ ਸਾਰੇ ਉਹਨੂੰ ਹੌਸਲਾ ਦੇਣ ਲਈ ਆਉਂਦੇ ਆ ਤੇ ਆਪਣੇ ਕਹਿ ਦਿੰਦੇ ਅੰਤਮ ਅਰਦਾਸ, ਇਸਲਾਮ 'ਚ ਕਹਿ ਦਿੰਦੇ ਦੁਆ, ਤੇ ਇੱਦਾਂ ਹੀ ਹਿੰਦੂਇਜ਼ਮ ਵਿੱਚ ਇਹ ਰਿਚੁਅਲਸ ਨੇ, ਤੇ ਵੀ ਤਾਂ ਕਿ ਮਾਲਕ ਉਹਨਾਂ ਨੂੰ ਸਹੀ ਜਗ੍ਹਾ ਉਹਨਾਂ ਦਾ ਨਿਵਾਸ ਹੋਵੇ।
ਬਿਲਕੁਲ, ਠੀਕ ਹੈ।
ਮਾਂ ਦਾ ਦਰਜਾ ਇੰਨਾ ਵੱਡਾ ਹੈ ਕਿ ਸੂਫੀ ਸੰਤ ਜਿਹੜੇ ਰੱਬ ਨੂੰ ਮਿਲ ਜਾਂਦੇ ਆ, ਉਹ ਵੀ ਤੁਸੀਂ ਦੇਖਿਆ ਹੋਵੇਗਾ ਕਹਿੰਦੇ ਆ ਕਿ ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ, ਦੁੱਖਾਂ ਦੀ ਰੋਟੀ ਸੂਲਾਂ ਦਾ ਸਾਲਣ।
ਜੀ
ਸਾਲਣ ਹੁੰਦਾ ਸਬਜ਼ੀ ਦਾਲ ਜਿਹਦੇ ਨਾਲ ਰੋਟੀ ਖਾਈਦੀ।
ਜੀ ਜੀ
ਦੁੱਖਾਂ ਦੀ ਰੋਟੀ ਸੂਲਾਂ ਦਾ ਸਾਲਣ, ਵਿੱਚ ਆਹੀਂ ਦਾ ਬਾਲਣ ਬਾਲ, ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ। ਅਗਰ ਸ਼ਿਵ ਵੀ ਆਪਣੇ ਮਹਿਬੂਬ ਨੂੰ ਯਾਦ ਕਰਦਾ, ਉਹ ਵੀ ਇਹੀ ਕਹਿੰਦਾ, ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਫਿਰ ਸ਼ਿਵ ਕਹਿੰਦਾ, ਮਾਏ ਨੀ ਮੈਂ ਇੱਕ ਸ਼ੱਕਰਾ ਯਾਰ ਬਣਾਇਆ। ਯਾਨੀ ਜਿਹੜੇ ਇਸ਼ਕ ਮਜਾਜ਼ੀ ਕਿਸੇ ਸ਼ਖਸ ਨੂੰ ਪਿਆਰ ਕਰਦੇ ਆ, ਜਦੋਂ ਉਹ ਦੁੱਖ ਵਿੱਚ ਜਾਂਦੇ ਉਹ ਵੀ ਮਾਂ ਨੂੰ ਯਾਦ ਕਰਦੇ ਆ। ਜਿਹੜੇ ਲੋਕ ਰੱਬ ਨੂੰ ਪਹੁੰਚ ਜਾਂਦੇ ਆ, ਜਦੋਂ ਰੱਬ ਦਾ ਵਿਸਾਲ ਹੁੰਦਾ, ਦੀਦਾਰ ਹੁੰਦਾ, ਜਦੋਂ ਉਹ ਫਿਰ ਚਿਹਰਾ ਛੁਪਾਉਂਦਾ ਮਹਿਬੂਬ, ਫਿਰ ਉਹ ਬਿਰਹਾ 'ਚ ਚਲ ਜਾਂਦੇ ਆ।
ਮੈਨੂੰ ਲੱਗਦਾ ਜੀ ਪਹਿਲਾਂ ਇਸ਼ਕ ਹੀ ਮਾਂ ਹੁੰਦੀ ਹੈ।
ਹਾਂ, ਤੇ ਉਹ ਫਿਰ ਮਾਂ ਨੂੰ ਯਾਦ ਕਰਦਾ। ਕਿਤੇ ਸੱਟ ਵੀ ਲੱਗੇ ਨਾ ਤੇ ਬੰਦਾ ਕਹਿੰਦਾ ਜਦੋਂ ਹਾਏ ਮਾਂ, ਜੇ ਕਿਤੇ ਜਦੋਂ ਦਰਦ ਦੀ ਇੰਤਹਾ ਹੋ ਜਾਏ, ਹਾਏ ਨੀ ਮਾਏ ਮੇਰੀ, ਮਾਂ ਨੂੰ ਯਾਦ ਕਰਦਾ। ਤੇ ਕਿਸੇ ਦਾ ਕਿਸੇ ਨਾਲ ਪਿਆਰ ਹੋ ਗਿਆ ਤੇ ਉਸ ਔਰਤ ਨੇ ਕਿਹਾ ਕਿ ਆਪਣੀ ਮਾਂ ਦਾ ਦਿਲ ਕੱਢ ਕੇ ਲਿਆ, ਫੇਰ ਤੈਨੂੰ ਮੈਂ ਪਿਆਰ ਕਰੂੰਗੀ, ਨਹੀਂ ਤੇ ਨਹੀਂ ਕਰਨਾ। ਉਹ ਉੱਲੂ ਦਾ ਪੱਠਾ ਬੰਦਾ ਸੀ, ਇਸ਼ਕ ਵਿੱਚ ਕਮਲਾ ਹੋਇਆ ਸੀ, ਆਪਣੀ ਮਾਂ ਦਾ ਉਹਨੇ ਕਤਲ ਕੀਤਾ ਤੇ ਮਾਂ ਦਾ ਦਿਲ ਕੱਢ ਕੇ ਤੇ ਲਈ ਜਾ ਰਿਹਾ ਹੁਣ। ਤੇ ਰਸਤੇ 'ਚ ਠੇਡਾ ਲੱਗਾ, ਡਿੱਗ ਪਿਆ। ਤੇ ਇੱਥੇ ਅਲਮਸਤ ਦੇਸਰਪੁਰੀ ਨਾਲ ਹੀ ਪਿੰਡ ਆ, ਉਹਨਾਂ ਨੇ ਲਿਖਿਆ, ਕਹਿੰਦਾ ਠੇਡਾ ਖਾ ਕੇ ਜਾਂ ਮਾਂ ਦਾ ਖੂਨੀ ਡਿੱਗਿਆ ਤੇ ਜਾਂਦਾ ਜਾਂਦਾ ਡੋਲ ਗਿਆ, ਕਿਤੇ ਸੱਟ ਤੇ ਨਹੀਂ ਲੱਗੀ ਪੁੱਤ ਮੇਰਿਆ।
ਕਿਤੇ ਕਿਤੇ ਸੱਟ ਤੇ ਨਹੀਂ ਲੱਗੀ ਪੁੱਤਾ ਮੇਰਿਆ, ਮਾਂ ਦਾ ਦਿਲ ਬੋਲ ਪਿਆ। ਸੋ ਅੱਜ Khan Saab ਦੀ ਮਾਂ ਨੂੰ ਸ਼ਰਧਾਂਜਲੀ ਕਹਿ ਲਓ, ਦੁਆ ਕਹਿ ਲਓ, ਇਹ ਕਰਦੇ ਕਰਦੇ ਮੈਨੂੰ ਵੀ ਸਾਰਿਆਂ ਨੂੰ ਆਪਣੇ ਆਪਣੀਆਂ ਮਾਵਾਂ ਯਾਦ ਆਈਆਂ। ਐ ਮੇਰੇ ਰੱਬਾ, ਕਿਸੇ ਦੀ ਮਾਂ ਨਾ ਮਰੇ।
ਲੱਗਦਾ ਹੈਗਾ ਜੀ, ਆਖਰੀ ਸਵਾਲ ਆ, ਅ, ਜਦੋਂ ਬੰਦੇ ਦਾ ਮੁਕਾਮ ਹੁੰਦਾ ਚੜ੍ਹਾਈ ਦਾ, ਉਦੋਂ ਮਾਂ ਤੁਰ ਜੇ, ਜਦੋਂ ਮਾਂ ਨੂੰ ਬੰਦੇ ਦੇ ਸੁਪਨੇ ਹੁੰਦੇ ਆ, ਮੈਂ ਕੈਨੇਡਾ ਲਿਜਾਊਂ, ਮੈਂ ਅਮਰੀਕਾ ਜਾਂ ਸੁੱਖ ਦੁਨੀਆ ਦੀਆਂ ਸਹੂਲਤਾਂ ਦਊਂਗਾ, ਉਦੋਂ ਸਾਥ ਛੱਡ ਜੇ, ਜਦੋਂ ਹਜੇ ਵਿਆਹਾਂ ਵਾਲੇ ਚਾਅ ਵੀ ਜ਼ਿੰਦਗੀ ਦੇ ਸਾਰਾ ਕੁਝ।
ਬੇਟਾ, ਮੈਂ ਮਾਵਾਂ ਦੇ ਵਿਛੋੜੇ ਨੂੰ ਇਸ ਕਦਰ ਹੰਢਾਇਆ। ਪਹਿਲਾਂ ਮੇਰੀ ਮਾਂ ਚਲੇ ਗਈ, ਉਸ ਤੋਂ ਪਹਿਲਾਂ ਮੇਰੇ ਪਿਤਾ ਜੀ ਦੀ ਮਾਂ ਚਲੇ ਗਈ, ਜਿਹੜੀ ਦਾਦੀ ਸੀ ਮੇਰੀ, ਫਿਰ ਮੇਰੇ ਬੱਚਿਆਂ ਦੀ ਮਾਂ ਚਲੇ ਗਈ। ਦੇਖੋ, ਤਿੰਨਾਂ ਚਿਹਰਿਆਂ 'ਚ ਇੱਕ ਆਹ ਚਿਹਰਾ ਇਹ ਰੋਂਦਾ ਦੇਖਿਆ ਮੈਂ, ਇੱਕ ਆਪਣੇ ਬੱਚਿਆਂ ਦਾ ਚਿਹਰਾ ਦੇਖਿਆ, ਇੱਕ ਬਾਪ ਨੂੰ ਰੋਂਦਾ ਦੇਖਿਆ, ਇੱਕ ਅੱਜ ਮੁਕਾਮ ਆ ਖਾਨ ਸਾਹਿਬ ਲਿੱਤੇ ਜਾਂ ਉਹਨਾਂ ਦੇ ਪਰਿਵਾਰ ਤੇ। ਮਾਵਾਂ ਦੇ ਵਿਛੋੜੇ ਨਹੀਂ ਝੱਲੇ ਜਾਂਦੇ, ਇਸ ਕਰਕੇ ਮਾਵਾਂ ਸਲਾਮਤ ਰਹਿਣ। ਔਰ ਐ ਲੋਕੋ, ਇਬਾਦਤ ਕਰੋ ਨਾ ਕਰੋ, ਭਗਤੀ ਕਰੋ ਨਾ ਕਰੋ, ਕਿਤੇ ਧਾਰਮਿਕ ਸਥਾਨ ਤੇ ਜਾਣਾ ਚਾਹੀਦਾ। ਵੈਸੇ ਜੇ ਗੈਰ ਹਾਜ਼ਰ ਵੀ ਹੋ ਗਿਆ ਕੋਈ ਨਹੀਂ, ਜੇ ਮਾਂ ਬਾਪ ਦੀ ਖਿਦਮਤ ਨਾ ਕੀਤੀ, ਤੁਹਾਡਾ ਕੋਈ ਪਾਠ ਪੂਜਾ ਦਾ ਮਤਲਬ ਨਹੀਂ ਕੋਈ।